ਇਹ ਤੋਂ ਹੀ ਸਾਡੇ ਪਿੰਡ ਦਾ ਹੀ ਬੰਦਾ ਸੀ ਆ ਕੋਈ ਮਤਲਬ ਮੈਂ ਕਿਹਾ ਕਿ ਤੇਰੇ ਰਸੀਆ ਦਾ ਕੰਮ ਚੱਲਦਾ ਪਿਆ ਤੇ ਉਧਰ ਕੋਰੀਆ ਕੰਪਨੀ ਦਾ ਕੰਮ ਆ ਜਾ ਕੇ ਅਸੀਂ ਚੱਲ ਗਏ ਜੀ ਬਸ ਉੱਥੇ ਪਹੁੰਚ ਕੇ ਜਾ ਗਏ ਇਹਨਾਂ ਨੇ ਸਾਡੇ ਤੋਂ ਪਾਸਪੋਰਟ ਲੈ ਲਈ ਜੀ ਮਤਲਬ ਸਾਨੂੰ ਖੜੇ ਉੱਥੇ ਜਿੱਥੇ ਜੋਇਨਿੰਗ ਕਰਾਉਣੀ ਸੀ ਆਰਮੀ ਨੇ ਤੇ ਸਾਨੂੰ ਬਾਅਦ ਚ ਪਤਾ ਲੱਗਾ ਕਿ ਉਹ ਟ੍ਰੇਨਿੰਗ ਦੇ ਗਏ ਮੈਂ ਜੀ ਪੁਲਿਸ ਰਿਪੋਰਟ ਕਰਾਉਣ ਗਿਆ ਉਹਨਾਂ ਨੇ ਉੱਥੇ ਦੇ ਕੰਮ ਅਰੈਸਟ ਕਰ ਲਿਆ ਵੇ ਅਰੈਸਟ ਪਾ ਕੇ ਡਿਟੈਂਸ਼ਨ ਸੈਂਟਰ ਭੇਜਦਾ 2 ਮਹੀਨੇ ਤੇ ਜੇਲ੍ਹ ਰਿਹਾ ਜੀ ਦੇਰ ਵੀ ਬਹੁਤ ਜ਼ਿਆਦਾ ਉਹ ਤੌਰ ਤਰ ਕਰਦੇ ਸੀ ਜਦੋਂ ਤੇ ਮੈਂ ਦੁਬਾਰਾ ਜੁਆਇਨਿੰਗ ਕਰੋ ਤੇ ਮੈਰੇ ਲਈ ਨਹੀਂ ਹੈ ਦੁਬਾਰਾ ਜੁਆਇਨ ਨਹੀਂ ਨਹੀਂ ਅਸੀਂ ਤਾਂ ਕਿ ਉਹ ਵਾਇਰੋ ਦੀ ਕਿਰਪਾ ਨਾਲ ਮਗਾ ਜਾਣ ਪਿਆ ਕਿ ਉੱਥੋਂ ਆਏ ਆ। ਇਹ ਪੂਰਾ ਪੀਚਲ ਜਿਵੇਂ ਤੇ ਨੌ ਤੇ ਚਾਕੋ ਤਰੇ ਮੋਟੇ ਤ ਵਾਲੇ ਚੜ੍ਹਨ ਤੇ ਬੜੀ ਉੱਚੀ ਗੱਲ ਹੋ ਜਾਂਦੀ ਹੈ। ਇਹ ਗਵਰਨਮੈਂਟ ਦੇ ਕਾਰਵਾਈ ਹੋਣੀ ਚਾਹੀਦੀ ਮੇਰੇ ਪੁੱਤ ਨੂੰ ਬਹੁਤ ਟਕਾ ਹੋਇਆ ਹੈ। ਬਹੁਤ ਜ਼ਿਆਦਾ ਤਕਹਰੇ ਆ ਸੱਸੀਵਾਲ ਜੀ ਮੇਰਾ ਸਰਬਜੀਤ ਸਿੰਘ ਜੀ ਕੰਜੁਰ ਦੇਕਰ ਦਾ ਰਹਿਣਾ ਜੀ ਤੂੰ ਹੀ ਸਾਡੇ ਪਿੰਡ ਦਾ ਹੀ ਬੰਦਾ ਸੀ ਆ ਕੋਈ ਮਤਲਬ ਮਾ ਤਿਆਗ ਤਰ ਰਸੀਆ ਦਾ ਕੰਮ ਚੱਲਦਾ ਪਿਆ ਤੇ ਉਧਰ ਕੋਰੀਆ ਕੰਪਨੀ ਦਾ ਕੰਮ ਆ ਜਾ ਕੇ ਅਸੀਂ ਚੱਲ ਗਏ ਜੀ ਬਸ ਉੱਥੇ ਪਹੁੰਚ ਕੇ ਜਾ ਕੇ ਇਹਨਾਂ ਨੇ ਸਾਡੇ ਤੋਂ ਪਾਸਪੋਰਟ ਪਾ ਲਈ ਜੀ ਮਤਲਬ ਸਾਨੂੰ ਖੜੇ ਹੋਏ ਉੱਤੇ ਜਿੱਤੇ ਜੁਆਇਨਿੰਗ ਕਰਾਉਣੀ ਸੀ ਆਰਮੀ ਨੇ ਤੇ ਸਾਨੂੰ ਬਾਅਦ ਚ ਪਤਾ ਲੱਗਾ ਜਦੋਂ ਟ੍ਰੇਨਿੰਗ ਦੇ ਕੇ ਇਹ ਰੁਕਮਾਤ ਸੁਬਾਹ ਕਨੋਂ ਵੀ ਯੂਕਰੇਨ ਭੇਜਦਾ ਜੀ ਇਹਨਾਂ ਨੇ ਮੈਨਸ ਤੋਂ ਦੇ ਕਾਰਖੀ ਵਾਲੀ ਸਾਈਡੋਂ ਮਕੇਵ ਦਾ ਸਾਈਡ ਪੰਦੀ ਜੋ ਤੇ ਫਲਿਆਨਾ ਤੋਂ ਅੱਗੇ ਸੀਗੇ ਅਸੀਂ ਬਿਲਕੁਲ ਫਾਇਰ ਲਾਈਨ ਦੇ ਫਰੰਟ ਲਾਈਨ ਦੇ ਨਹੀਂ ਤੇ ਲੱਗੇ ਸਤੰਬਰ ਤੱਕ ਰਹੇ ਸੀ ਅਸੀਂ ਤੇ ਪਹਿਲੇ ਹਫਤੇ ਦਾ ਬਹੁਤ ਬੁਰਾ ਵੇਲਾ ਤੈਨੂੰ ਗੁਜ਼ਰਿਆ ਜੀ ਸਾਡ ਨਾਲ ਦੇ ਕੋਈ ਸਾਥੀ ਸਾਡੇ 57 ਗਿਆ ਕਾਫੀ ਗਰਨੇਡ ਚੱਲੇ ਬਲਾਸਟ ਹੋਏ ਜਿੱਦਾਂ ਡਰੋਨਾਂ ਦੇ ਵੀ ਇੱਕ ਸਾਡਾ ਨਰਕਾ ਸੀਗਾ ਸ਼ਰੀਕਾਂਦ ਸਾਲਗਰੇ ਮਹਾਰਾਸ਼ਟਰ ਤੋਂ ਉਲੀ ਡੈਥ ਹੋਈਏ ਉਹਦਾ ਡਿਕਲੇਅਰ ਡੈਥ ਸੀਗੀ ਸਾਡੇ ਸਾਹਮਣੇ ਗਿਆ ਅੱਖਾਂ ਦੇ ਉਹ ਮਤਲਬ ਜਾਂਦੇ ਡਰੋਨ ਲੱਗ ਗਿਆ ਜਿੱਦਾਂ ਉਹਤੇ ਵੀ ਮੋਦੀ ਸਾਹਿਬ ਨੇ ਪਰ ਅਗਸਤ ਜੇ ਗਏ ਨੇ ਜੀ ਦੁਬਾਰਾ ਇਹ ਤਿੰਨ ਚਾਰ ਵਾਰੀ ਕਹਿ ਗਏ 6 ਬਟਾਲੀਆਂ ਤੁਸੀਂ ਹੋ ਸੀ ਜੀ 5 ਬ੍ਰਿਗੇਡ ਜੱਗੇ ਦੇ ਤੇ ਜੰਗ ਦੇ ਵਿੱਚ ਤੇ ਜੀ ਮੋਦੀ ਸਾਹਿਬ ਦੇ ਕਹਿਣ ਦੇ ਨਾਲ ਨੇ ਤੁਹਾਨੂੰ ਵਾਪਸ ਲਾਇਆ ਸਤੰਬਰ ਦੇ ਪਹਿਲੇ ਉੱਤੇ ਉਤੋਂ ਆਉਣ ਲੱਗੇ ਜੀ ਅਸੀਂ ਜਦੋਂ 27 ਨੂੰ ਟਿਕਟਾਂ ਸੀਗੀਆਂ ਵਾਪਸੀ ਦੀਆਂ ਦੇ ਉੱਤੇ ਦੋਸ ਜੀ ਦੇ ਨਾਲ ਕੁਝ ਖਾਣਾ ਖਾਣਿਆ ਭਾਈ ਦੇ ਮੇਰੇ ਨਾਲ ਤੇ ਚਲੋ ਦੁੱਧੇ ਵਾਪਸ ਸਾਰੇ ਮੁੰਲੇ ਆ ਗਏ 27 ਨੂੰ ਉਹ ਖਾਣਾ ਖਾਣਦੇ ਖਾਣੇ ਵਿੱਚ ਕੁਝ ਮਿਕਸ ਕਰਕੇ ਦੇ ਉਹਨਾਂ ਨੇ ਜੀ ਜਦੋਂ ਬਾਰੇ ਸੀਗਾ ਪੈਸੇ ਸੀਗੇ ਉਹਦੇ ਵਿੱਚ ਮੇਰਾ ਡਾਕੂਮੈਂਟ ਸੀਗੇ ਸਾਰੇ ਪਾਸਪੋਰਟ ਵਗੈਰਾ ਜੋ ਸੈਲਰੀ ਮੇਰੀ ਸੀ ਉੱਥੋਂ ਕੋਈ ਸੈਲਰੀ ਮੇਰੀ ਉੱਥੇ ਅਕਾਊਂਟ 'ਚ ਵੀ ਪਈ ਹੈਗੀ ਜੀ ਤੇ ਮੈਂ ਜੀ ਪੁਲਿਸ ਰਿਪੋਰਟ ਕਰਾਣ ਗਿਆ ਉਹਨਾਂ ਨੇ ਉੱਥੇ ਜਦੋਂ ਅਰੈਸਟ ਕਰ ਲਿਆ ਵੇ ਅਰੈਸਟ ਪਾ ਕੇ ਡਿਟੈਂਸ਼ਨ ਸੈਂਟਰ ਭੇਜਦਾ ਦੋ ਮਹੀਨੇ ਉੱਥੇ ਜੇਲ੍ਹ ਰਿਹਾ ਜੀ ਜੇਲ੍ਹ 'ਚ ਵੀ ਬਹੁਤ ਜ਼ਿਆਦਾ ਉਹ ਟੌਰਚਰ ਕਰਦੇ ਸੀ ਜਦਾਂ ਤੇ ਕਿ ਦੁਬਾਰਾ ਜੁਆਇਨਿੰਗ ਕਰੋ ਤੇ ਮੈਗੇ ਨਹੀਂ ਦੁਬਾਰਾ ਜਾਣੀ ਨਹੀਂ ਅਸੀਂ ਜਾਣ ਕੇ ਉਹ ਵਾਇਰੋ ਦੀ ਕਿਰਪਾ ਨਾਲ ਆਖਾਂ ਜਾਣ ਪਿਆ ਗਿਆ ਉੱਥੋਂ ਐ ਤੇ ਉਸ ਤੋਂ ਬਾਅਦ ਦੀ ਰਿਪੋਰਟ ਕਿੱਦਾਂ ਗਿਆ ਸਾਡੀ ਇਹਨਾਂ ਨੇ ਕੋਈ ਮਤਲਬ ਹੋ ਤਾਂ ਜਿਆਦਾ ਸਾਡੀ ਪੁੱਛ ਗਏ ਨਹੀਂ ਕੀਤੀ ਇਹਨਾਂ ਨੇ ਅਰੇ ਇਹਨਾਂ ਆਸ ਤੇ ਅਸੀਂ ਲੜਦੇ ਆਂ ਜੀ ਰੂਸ਼ੀਆ ਵਾਸਤੇ ਕੇ ਛੇਤਰੀ ਚਾਰ ਤਰੀਕ ਨਜ਼ਰੀ 4 ਦਸੰਬਰ ਨੂੰ ਜੀ ਮੈਂ ਆਪਸਾਂ ਨਹੀਂ ਕਿਤੇ ਉਤਰੇ ਇਹ ਤਰ੍ਹਾਂ ਦੇ ਹਾਲਾਤ ਸੀ ਕਿ ਉਹ ਤੇ ਕਿਤਨਾ ਵੀ ਜਿੰਦਗੀ ਹੈਗੀ ਹਾਲਾਤ ਬਹੁਤ ਜ਼ਰਾ ਬੜੀ ਜਦੋਂ ਤੁਸੀਂ ਲਾ ਲੋਗੇ ਮੌਤ ਚਾਰ ਜਫਰੇ ਲਾਗੇ ਤਰੀ ਖੰਦੀ ਸੀ ਮੌਤ ਨੂੰ ਹੱਥ ਲਾ ਕੇ ਵਾਪਸ ਆਉਣ ਵਾਲਾ ਕੰਮ ਹੈ ਜੀ ਜੀ ਦੇਸ਼ਵਰਤੀ ਕਾਨੂੰਨ ਵੀ ਕਈ ਵਾਰ ਇਹ ਜੀ ਦੇਖੋ ਕੋਈ ਚਾਵੰਦਨੀ ਵਗੈਰਾ ਬਾੜ ਕੇ ਕੋਈ ਨਾਈਟ ਕੋਲੀ ਚੋਲਾ ਨਹੀਂ ਦਿੰਦੇ ਸੀਗੇ ਕਈ ਵਾਰ 36 ਘੰਟੇ ਬਾਅਦ 48 ਘੰਟੇ ਬਾਅਦ ਪਾਣੀ ਪੀਣ ਵਾਲੇ ਤਾਂ ਸੀ ਬਹੁਤ ਤੰਗ ਸੀ ਪਾਣੀ ਪੀਣ ਨੂੰ ਨਹੀਂ ਸੀ ਮਿਲਦਾ ਕਈ ਵਾਰੀ ਹਫਤਾ ਹਫਤਾ ਸੀ ਵੇਟ ਕੀਤੀ ਹੈ ਉੱਥੇ ਜੀ ਮੀਂਹ ਦੀ ਪੀਣ ਨੂੰ ਮਤਲਬ ਪਾਣੀ ਜਿਹੜਾ ਸੀ ਆ ਉਹ ਪੀਣ ਨੂੰ ਨਹੀਂ ਸੀ ਮਿਲਦਾ ਮੀਂਹ ਦਾ ਪਾਣੀ ਪੀ ਕੇ گزارਾ ਕੀਤਾ ਜੀ ਉੱਥੇ ਲੱਗਦਾ ਜੀ ਦੁਬਾਰਾ ਪਰਵਾਹ ਕਰੋਗੇ ਹਾਂ ਜੀ ਇਹ ਤਾਂ ਬਿਲਕੁਲ ਖਾਰ ਹੀ ਨਿਕਲ ਗਿਆ ਸੀਗਾ ਕਿ ਮਤਲਬ ਘਰ ਵਾਪਸ ਆ ਸਕਾਂਗੇ ਕੋਈ ਚਾਰੀ ਨਹੀਂ ਸੀ ਬਾਕੀ ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਸਾਡੇ ਜਦੋਂ ਅਸੀਂ ਗਏ ਆ ਜੀ ਮਈ ਤੋਂ ਲੈ ਕੇ ਤੇ ਸਾਡੇ ਸਤੰਬਰ ਦੇ ਪਹਿਲੇ ਹਫਤੇ ਤੱਕ ਫੋਨ ਹੀ ਨੱਗਾ ਕੋਈ ਵੀ ਉੱਤੇ ਜੀ ਨਾ ਨੈਟਵਰਕ ਕੰਮ ਨਹੀਂ ਸੀ ਕਰਦੇ ਏਜੰਟਾਂ ਨੇ ਬਹੁਤ ਮਗਰੋਂ ਧੋਖਾ ਕੀਤਾ ਜੀ ਕਰਨਾ ਕੀ ਕਾਰਵਾਈ ਚਾਹੀਦੀ ਇਹਦੇ ਏਜੰਟਾਂ ਦੇ ਖਿਲਾਫ ਜੜੇ ਕੋਈ ਜ਼ਰੂਰ ਜੀ ਜ਼ਰੂਰ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਲਈ ਦੀ ਹੈ ਜੀ ਕਾਨੂੰਨੀ ਕਾਰਵਾਈ ਜੋ ਬੰਦੀ ਗਵਰਨਮੈਂਟ ਨੂੰ ਚਾਹੀਦੀ ਹੈ ਜੀ ਕਰਨੀ ਇੱਥੇ ਲੋਕਾਂ ਨੇ ਬੱਚਿਆਂ ਦਾ ਇਹ ਬਰਬਾਦ ਕਰਦੇ ਬਰਬਾਦ ਕਰ ਦੇ ਜੀ ਜ਼ਰੂਰ ਜ਼ਰੂਰ ਜੀ ਗਵਰਨਮੈਂਟ ਨੂੰ ਚਾਹੀਦਾ ਹੈ ਮਤਲਬ ਇਹਨਾਂ ਨੂੰ ਨਤ ਪਾਈ ਜਾਵੇ ਕੱਲੇ ਆਈਆਂ ਹੋਰ ਕੋਈ ਆਇਆ ਤੇ ਜੀ ਅਸੀਂ 13 ਬੰਦਿਆਂ ਦਾ ਸਾਡਾ ਗਰੁੱਪ ਸੀਗਾ ਜਿਹਦੇ ਵਿੱਚੋਂ ਇੱਕ ਲੜਕਾ ਜੇ ਵੀ ਉੱਤੇ ਹੈ ਮੋਸਕੋ ਰਾਹੁਲ ਉਹਦੇ ਹੱਥ ਬਲਾਸਟ ਹੋਇਆ ਉਹਦੇ ਗਰਨੇਡ ਚੱਲਿਆ ਸੀਗਾ ਤੇ ਉਹ ਹਸਪੀਟਲ ਐਡਮਿਟ ਸੀ ਹੁਣ ਦੇ ਦਿਲੋਂ ਹਸਪੀਟਲ ਤੋਂ ਠੀਕ ਆ ਥੋੜਾ ਤੇ ਇੱਕ ਬੰਦੇ ਦੀ ਡੈਥ ਹੋਈ ਸੀ 11 ਬੰਦੇ ਜਿਹੜੇ ਬਾਕੀ ਸੀਗੇ ਉਹ ਵਾਪਸ ਅਸੀਂ ਆ ਗਏ ਹਾਂ ਸ਼ੁਕਰਾਨਾ ਕਰਦੇ ਪ੍ਰਮਾਤਮਾ ਨੇ ਬਖਸ਼ਿਆ ਉਹ ਸੁਭਾਗ ਨੂੰ ਜੀ ਉਹ ਗੁਰੂ ਰਾਮਦਾਸ ਪਾਤਸ਼ਾਹ ਦਾ ਆਪਾਂ ਦੀਪ ਸਿੰਘ ਜੀ ਦਾ ਕੋਟ ਕੋਟ ਧੰਨਵਾਦ ਉਹ ਸ਼ੁਕਰਾਨਾ ਕਰ ਦਿੰਦੇ ਹਾਂ ਰਾਜ ਜੀ ਅਸੀਂ ਆਪਣੇ ਪਰਿਵਾਰ ਚ ਬੈਠੇ ਆ ਅੱਜ ਕਿਉਂਕਿ ਮੇਰੀ ਮਦਰ ਦੇ ਹਾਲਾਤ ਅਸੀਂ ਵੇਖ ਹੀ ਰਹੇ ਹਾਂ ਮੇਰੇ ਹੀ ਤੁਹਾਡੇ ਨਾਲ ਉਹ ਦੋ ਜਨਾਂ ਦਾ ਇਹ ਹਾਲ ਹੋਇਆ ਪਿਆ ਤੇ ਚਲੇ ਗਏ ਵੀਰ ਜੀ ਉਹ ਤਾਂ ਇਹਨਾਂ ਨੇ ਸਾਨੂੰ ਲਵਾ ਕੇ ਦਿੱਤਾ ਸੀਗਾ ਟੂਰਿਸਟ 16-17 ਦਿਨ ਦਾ ਵੀਜ਼ਾ ਸੀ ਤੇ ਨਹੀਂ ਨਹੀਂ ਕਰਨਾ ਹੈ ਕੁਰੀਅਰ ਦਾ ਕੰਮ ਆਈ ਕੰਪਨੀ ਦਾ ਜਦਾਂ ਮੇ ਲੋ ਮੈਸੇਜ ਰਣਾ ਤੁਸੀਂ ਕੋਰੀਅਰ ਦਾ ਕੰਮ ਆ ਤੁਸੀਂ ਸਪਲਾਈ ਕਰਨ ਦਾ ਕੰਮ ਆ ਬਸ ਇਹ ਦੱਸੋ ਨਹੀਂ ਜਦਾਂ ਮੱਲ ਆਰਮੀ ਜਾ ਕੇ ਤੁਸੀਂ 에어 ਫੋਰਸ ਸਾਨੂੰ ਭਰਤੀ ਕਰਾਇਆ ਜੀ ਇਹਨਾਂ ਨੇ ਤੇ ਬਹੁ ਬੁਰੇ ਲਾਟਾਂ ਤੋਂ ਗੁਜ਼ਰ ਕੇ ਆਏ ਆ ਜੀ ਟ੍ਰੇਨਿੰਗ ਜੀ ਇਹਨਾਂ ਨੇ ਸਾਨੂੰ 18 ਤੋਂ 20 ਦਿਨ ਦੀ ਅੱਧ 21 ਦਿਨ ਹੋ ਗਏ ਹੋਣਗੇ ਜੀ ਉਸ ਤੋਂ ਬਾਅਦ ਟ੍ਰੇਨਿੰਗ ਦੀ ਤੁਹਾਰ ਦਿਨ ਸਾਰੇ ਜੀ ਉਧਰ ਮਤਲਬ ਇਹਨਾਂ ਦੇ ਜੋ ਵੀ ਸੀਗੀਆਂ ਉਹ ਕਾਰਬੀਨਾ ਵਗੈਰਾ 1k 12 ਉਹ ਸੀਗੀਆਂ ਏਪੀ 74 ਸੀਗੀਆਂ ਜੋ ਟ੍ਰੇਨਿੰਗ ਜਾਂ ਮਤਲਬ ਆਪਣੇ ਆਰਮੀ ਨੂੰ ਦਿੰਦੇ ਆ ਜੀ ਸਾਨੂੰ ਫੁੱਲ ਟ੍ਰੇਨਿੰਗ ਦਿੱਤੀ ਸੀ ਇਹਨਾਂ ਨੇ ਪਰ ਦਿੱਤੀ 15 20 ਦਿਨ ਨੂੰ ਸਾਨੂੰ ਧੇਲ ਦਿੱਤਾ ਗਿਆ ਉਹ ਜਿੱਤਾ ਮਤਲਬ ਮੌਦ ਦੇ ਮੂੰਹ ਦੇ ਵਿੱਚ ਵੀ ਮੰਨ ਨਹੀਂ ਕਰਦੇ ਕੀ ਕਾਰਬੀਨ ਹੁੰਦੇ ਆ ਜੇ ਐਜੈਂਟਾਂ ਖਿਲਾਫ ਐਜੈਂਟਾਂ ਖਿਲਾਫ ਦੀ ਕਾਰਵਾਈ ਚਾਹੀਦੀ ਹੁੰਦੀ ਹੈ ਜੀ ਗਵਰਨਮੈਂਟ ਚਾਹੀਦੀ ਇਹਨਾਂ ਦੇ ਨਕੇਲ ਕੱਸੇ ਇਦਾਂ ਦੇ ਤਾਂ ਜੋ ਅਸੀਂ ਤੇ ਉਹ ਵਾਜਰੇ ਦੀ ਕਿਰਪਾ ਨਾਲ ਬਚ ਕੇ ਆ ਗਏ ਜੇ ਕੋਈ ਮਾਂ ਦਾ ਪੁੱਤ ਜਿਹੜਾ ਉਹ ਹਲਵੇਂ ਨਾ ਚੱਕਰਾਂ ਚ ਨਾ ਫਸੇ ਤੇ ਗਵਰਨਮੈਂਟ ਤੋਂ ਸਾਡੀ ਇਹੋ ਮੰਗ ਆ ਜੀ ਮਾਨੂੰ ਸੰਨਾਨ ਸਾਹਿਬ ਦੇ ਆਏ ਜਿਹੜਾ ਜੋ ਹੋ ਸਕਦੀ ਸਾਡੀ ਹਲਕੀ ਕੀਤੀ ਜਾਵੇ ਜੀ ਇਸ ਕੀ ਕਰਦੇ ਅੱਜ ਅੱਜ ਮੈਂ ਇਹ ਚਾਹਣਾ ਚਾਹੁੰਦੇ ਆ ਵੀ ਮੈਂ ਤੇ ਕੋਟਨ ਕੋਟਨ ਧੰਨਵਾਦ ਕਰਦੀ ਆਂ ਉਹਰਾ ਅੰਦਾਜ਼ ਨਾਲ ਜਿੰਨੇ ਮੇਰੇ ਬੇਟੇ ਨੇ ਘਰ ਲਿਆਂਦਾ ਏ ਮੈਂ ਆ ਤੇ ਆ ਬਿਲਕੁਲ ਲਾ ਬੈਠੀ ਸੀ ਤੇ ਮੇਰੀ ਨੋ ਵੀ ਮੈਨੂੰ ਬੋਲ ਆ ਦੀ ਤੇ ਡੈਡੀ ਵੀ ਚਲ ਗਏ ਹੁਣ ਮੈਨੂੰ ਇਕੱਲੀ ਵੀ ਮੈਨੂੰ ਨਹੀਂ ਲੱਗਦਾ ਹੈਗਾ ਤੇ ਮੈਂ ਮਾਂ ਕਿੱਥੇ ਜਾਵਾਂ ਮੈਂ ਉਹਨੂੰ ਕੋਈ ਇਨਾਮ ਨਹੀਂ ਦੇ ਸਕਦੀ ਮੈਂ ਉਹਨੂੰ ਕਹਿੰਦੀ ਕਿ ਆ ਠਾਕ ਦੇ ਕਿ ਮਿੱਜਲੋਂ ਮੈਨੂੰ ਨਹੀਂ ਦੱਸਦਾ ਮੈਂ ਤੈਨੂੰ ਕਿੱਥੋਂ ਦੱਸਾਂ ਇਹ ਉਹਨਾਂ ਕੀ ਗੱਲ ਨਾ ਹੋ ਵੀ ਸੀ ਮੇਨਵਾਰ ਤੇ ਦੇ ਜੀਣਾ ਮੁਸ਼ਕਲ ਹੋ ਗਿਆ جدواد نانک پاشا سچے پاشا میرا پوت میرے گھر آیا ہے اپنے پوت نو ملی آ میری ٹھنڈ پی گئی ہے نو نی اس وجہ فون کر کے دسیا ہے سابی کا میری فون آ گیا ہے سابی ٹھیک ہے

ਬਹੁਤ ਜ਼ਿਆਦਾ ਤਕਵਾ ਹੈ ਬਹੁਤ ਉਸ ਦੀ ਗੱਲ ਹੋਗੀ ਮੈਂ ਤੇ ਉਹ ਕਮਨ ਵੀ ਮੇਰਾ ਪੁੱਤ ਮੌਜੇ ਮੋਜੂ ਬਚ ਕੇ ਆ ਗਿਆ ਇਹ ਗਾਂ ਕਿਤੇ ਕਿਸ ਮਾਂ ਦਾ ਪੁੱਤ ਨਾ ਜਾਵੇ ਬਿਨਾ ਸਾਰੀ ਜਾਂਚ ਕੀਤੇ ਬਗਤੀ ਨਾ ਕੋਈ ਤੇ ਪੈਰ ਹੁੰਦੇ ਕੇ ਜੰਨ ਦੇ ਆਖੀ ਕਿਉਂ ਇਹ ਜੰਨਟ ਬਹੁਤ ਠੋਖਾ ਕੰਮ ਦੇ ਸੀ ਜੰਨਟ ਨਵਾਂ ਬੋ ਚੰਦਰਮਨ ਜਿਹੜਾ 290 ਤੋਂ 300 ਤੋਂ ਅੰਤਰਸ ਪੰਜਾਬ ਸਰਵੇ ਦੇ ਇਸ ਦੇ ਵੀ ਤੁਹਾਨੂੰ ਬਾਸਾ ਆਵੇ ਦਾ ਲੋਗੋਰ ਮੜੇ ਸੀ ਸ਼ਾਨਨੀ ਜੰਦ ਦੁਬਾਰੀ ਇਸ ਨੂੰ ਸਤਿ ਸਾਂਵਤ ਕੀ ਰਹੀ ਹੈ ਇਹ ਤੇ ਆਸ ਨਹੀਂ ਇਹ ਮਾਲ ਸੋਣਾ ਨਹੀਂ ਉਹ ਆਸ ਨਹੀਂ ਜਿਸ ਤੋਂ ਭਾਰੇ ਬਿਜਾਨੀ ਨਾ ਮਤਸਾ ਬਣਾ ਰਹੇ ਨੇ ਦੇਰ ਕੋ ਤੁੰਤਸਤ ਚੋਕਤੰ ਰੇ ਜੇ ਕੀ ਹੋਏ ਉੱਨਾ ਸੋਸ਼ਾਂ ਮੇਨ ਨਾ ਲੋਗੋਰ ਮੜੇ ਲਾਗਦੇ ਜਿੰਦਰਾ ਕੀ ਕਰ ਰਹੀ ਜੀ ਮੈਂ ਕਰਦਾ ਜਿੰਦਾ ਫਲਾਸ ਫਸਣ ਦਾ ਰਾਹ ਨਹੀਂ ਚਾਹੀਦਾ ਮੋਟੋ ਬਦਲੀ ਕਰਦੇ ਨੇ ਬੱਸ ਇਹ ਬਾਤ ਹੈ ਜਿਹਨੇ ਜੀ ਉਹ ਮੰਨਦਾ